چل۔
تسی کون ہو؟
ਅਸੀਂ ਮੁਸੱਲੀ।
ਤੂੰ ਮੁਸੱਲੀ ਹੈ?
ਹਾਂਜੀ।
ਤੇ ਤੇਰਾ ਪਿਓ?
ਉਹ ਵੀ ਮੁਸੱਲੀ।
ਹੱਸਣ ਦਾ ਵੱਲ ਆਉਂਦਾ ਈ?
ਬਣ ਗਈ, ਬਣ ਗਈ, ਬਣ ਗਈ ਬਈ ਚਾਚਾ, ਬਣ ਗਈ, ਬਣ ਗਈ, ਬਣ ਗਈ ਯਾਰ।
ਲੈ ਬਾਲ ਖੁਸ਼ ਹੋ ਗਏ ਸਾਡਾ ਕੀ
ਸਾਡੀ ਜਿਹੜੀ ਨਾ ਮੁਰਗੀ ਨੂੰ ਲੈ ਗਿਆ ਗਿੱਦੜ ਚੁੱਕ ਕੇ, ਤੇ ਚਾਚੇ ਕੋਲ ਪੁੱਛਦੇ, ਚਾਚਾ ਕਿਸ ਤਰ੍ਹਾਂ ਖਾਧੀ ਹੋਣੀ ਉਹਨੇ ਅੱਜ?
ਅੱਲਾ ਦੇ ਬੰਦਿਆ, ਉਹਨੇ ਤੇ ਐ ਮਿਰਚ ਮਸਾਲੇ ਤੋਂ ਬਗੈਰ ਦਸੀ ਹੋਣੀ।
ਸੁੱਕੀ ਰੋਸਟ ਕੀਤੀ ਲੱਗਦਾ ਉਹਨੇ, ਹਨਾ?
ਲੈ, ਉਹਨੇ ਉਬਾਲਣੀ ਅੱਲਾ ਦੇ ਬੰਦੇ ਯਖਣੀ ਬਣਾ ਕੇ ਖਾਧੀ।
ਭਾਈ, 2 ਦਿਨ ਹੋ ਗਿਆ ਉਹ ਫੇਰਾ ਮਾਰਨ ਡਿਆ ਸੀ ਗਿੱਦੜ।
ਅਸਲ ਜੀ ਪਾਕਿਸਤਾਨ ਬਣਿਆ ਹੈ, ਹੁਣ ਤੱਕ ਮੇਰੇ ਹਿਸਾਬ ਨਾਲ ਤਿੰਨ ਵਾਰੀ। ਪਹਿਲਾ ਬਣਾਇਆ ਜਿਨਾਹ ਮੁਹੰਮਦ।
ਹਾਂ, ਮੁਹੰਮਦ ਜਿਨਾਹ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਵਲੌਗ 'ਚ ਤੇ ਨਵੇਂ ਦਿਨ 'ਚ ਸਾਰੇ ਭਰਾਵਾਂ ਨੂੰ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਤੇ ਕਰਦੇ ਆ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਸਵੇਰ ਸਵੇਰ ਦਾ ਟਾਈਮ ਆ ਤੇ ਅਸੀਂ ਹੁਣ ਪਹੁੰਚ ਗਏ ਆ ਤੂੜੀ ਲੈਣ। ਟਾਈਮ ਹੋ ਗਿਆ, 11 ਵੱਜ ਗਏ ਨੇ ਤੇ ਪੱਠੇ ਪੁੱਠੇ ਇੱਕ ਵਾਰੀ ਤਾਂ ਅਸੀਂ ਪਾ ਆਏ ਆ ਤੇ ਹੁਣ ਦੂਜੀ ਵਾਰ ਪਾਉਣੇ ਆ ਤੇ ਤੂੜੀ ਸ਼ੂੜੀ ਲੈਣ ਆਏ ਆ। ਤੇ ਚਾਚੇ ਨਾਲ ਨਾਲੇ ਸ਼ੁਗਲ ਮੇਲਾ ਲਾਉਣੇ, ਨਾਲ ਤੂੜੀ ਜੋੜਨੇ ਆ। ਤੇ ਵਿਚਾਰਾ ਫੁੱਫੜ ਹੀ ਬੈਠਾ ਹੀ ਇਕੱਲਾ ਹੀ।
ਕਿਵੇਂ?
ਉਹ ਵਿਚਾਰਾ ਦਿਲ ਕਰਦਾ ਗੱਲ ਕਰਨ ਨੂੰ ਆਪਣੇ ਨਾਲ, ਆਪਾਂ ਟਾਈਮ ਨਹੀਂ ਦਿੰਦੇ ਉਹਨੂੰ। ਭਾਈ ਫੁੱਫੜ ਚੁੱਪ ਚੁੱਪ ਰਹਿੰਦਾ ਸਾਡੇ ਤੋਂ, ਫੁੱਫੜ ਨਾਲ ਵੀ ਕੋਈ ਸ਼ੁਗਲ ਮੇਲਾ ਲਾਈਏ ਯਾਰ। ਫੁੱਫੜ ਹੁਣ ਗੱਲ ਕਰਨਾ ਚਾਹੁੰਦਾ ਆਪਣੇ ਨਾਲ। ਹੈਂ? ਆ ਜਾ, ਆ ਜਾ, ਆ ਜਾ, ਇੱਧਰ ਆ ਵੀ ਜੋੜੀਏ ਇਹਨੂੰ। ਚੁਗਾਈਏ। ਕਲ ਯਾਰ ਤੁਸੀਂ ਆਏ ਨਹੀਂ ਕੋਈ ਵੀ, ਮੈਂ ਫਿਰ ਬੰਦਾ ਬੰਗਾਰ ਕੇ ਲਿਆਂਦਾ।
ਕਿਹੜਾ?
ਤੂੜੀ ਚੁਕਾਉਣ।
ਕਿਹੜਾ?
ਬੀਨੀ, ਬੀਨੀ।
ਯਾਰ ਮੈਂ ਨਾ ਖਾ ਮੈਂ ਮੁੜ ਉੱਥੇ ਅੱਜ ਕੋਲ।
ਮੈਂ ਕੱਟ ਲਾਂਗਾ ਆਪਣੀ। ਯਾਰ, ਆਹ ਜਿਹੜੀ ਗਿੱਲੀ ਹੋਈ ਸੀ ਆ।
ਵਿੱਚ ਰਾ ਰੂ ਦੇ।
ਇਹ ਜਦੋਂ ਧੁੱਪ ਲੱਗੀ ਨਾ, ਆਹ ਧੁੱਪ ਲੱਗੀ, ਧੁੱਪ ਲੱਗੀ ਜਦੋਂ।
ਰੂ ਰੂ ਚਾਲਾ ਸੁਣ।
ਗੱਲ ਤਾਂ ਸੁਣ ਯਾਰ।
ਹਾਂ।
ਇਹ ਧੁੱਪ ਲੱਗੀ, ਇਹਨੂੰ ਸਾਈਡ ਤੇ ਖਿਲਾਰ ਦਿਆਂ।
ਚਲੋ।
ਇਹ ਉਹ ਸਾਈਡ ਤੋਂ ਵੀ ਜਿਹੜੀ ਨਾ, ਉੱਥੇ ਵੀ ਹੈ ਗਿੱਲੀ ਵਿੱਚ, ਉਤਲੀ ਸਾਈਡ ਤੇ। ਲਓ ਜੀ, ਆ ਗਏ ਹੁਣ ਪੱਠਿਆਂ ਟੱਕ 'ਚ ਤੇ ਮੌਸਮ ਜਿਹੜਾ ਹੋ ਗਿਆ ਹੁਣ ਖਰਾਬ, ਕਿਉਂਕਿ ਹੁਣ ਕਣੀਆਂ ਪੈਣਾ ਸ਼ੁਰੂ ਹੋ ਗਈਆਂ ਨੇ ਤੇ ਦਬਾ ਦਬ ਜਿਹੜਾ ਨਾ ਆਪਦਾ ਕੰਮ ਮੁਕਾਈਏ ਤਾਂ ਕਿ, ਕਿਉਂਕਿ ਸਾਡੇ ਕੋਲ ਹੈਗਾ ਇਸ ਟਾਈਮ ਟਰੈਕਟਰ, ਕਿ ਟਰੈਕਟਰ ਖੁੱਭ ਜਾਂਦਾ ਜ਼ਮੀਨ ਦੇ ਵਿੱਚ। ਤੇ ਬਾਰਿਸ਼ ਜਿਹੜੀ ਹੈ ਨਾ ਹੁਣ ਹੋ ਗਈ ਹੈ ਸ਼ੁਰੂ।
ਕਣੀਆਂ ਜੇਹੜੀਆਂ ਨਾ ਪੈਣ ਲੱਗ ਪਈਆਂ نیں۔ ਸਾਰੇ ਜੇਹੜੇ ਨਾ اپنا ਡੇਰੇ والے ਬੰਦੇ ਆਪੋ ਆਪਦੇ ਪੱਠੇ ਵੱਢਣ ਚਲੇ ਗਏ ਆ ਤੇ ਆਪਾਂ ਵੀ ਪਹੁੰਚ ਆਏ ਆਂ ਤੇ ਹੁਣ ਵੱਢਦੇ ਆਂ ਸਭ ਤੋਂ ਪਹਿਲੇ ਪੱਠੇ। ਲਓ ਜੀ, ਪੱਠੇ ਪੁੱਠੇ ਵੱਢ ਕੇ ਨਾ ਹੋ ਗਏ ਅਸੀਂ ਵਿਹਲੇ ਤੇ ਬਾਰਿਸ਼ ਵੀ ਹਲਕੀ ਫੁਲਕੀ ਪੈਣ ਡਈ ਆ ਤੇ ਛੋਟਾ ਭਰਾ ਲੈ ਕੇ ਆਉਂਦੇ ਆ। ਤੇ ਅੱਜ ਤੁਹਾਨੂੰ ਗੱਲ ਦੱਸਣੇ ਆ, ਸਾਡੀ ਜੇਹੜੀ ਨਾ ਮੁਰਗੀ ਨੂੰ ਲੈ ਗਿਆ ਗਿੱਦੜ ਚੁੱਕ ਕੇ। ਤੇ ਚਾਚੇ ਕੋਲ ਪੁੱਛਦੇ, ਚਾਚਾ ਕਿਸ ਤਰ੍ਹਾਂ ਖਾਧੀ ਹੋਣੀ ਉਹਨੇ ਅੱਜ?
اللہ دے بندیا، اوہنے تے ایویں مرچ مصالحے توں بغیر دسی ہونی۔
ਸੁੱਕੀ ਰੋਸਟ ਕੀਤੀ ਲੱਗਦਾ ਉਹਨੇ، ਹਨਾ؟
لے، اوہنے ابالنی اللہ دے بندے۔
بھائی، 2 ਦਿਨ ਹੋ ਗਿਆ ਉਹ ਫੇਰਾ ਮਾਰਨ ਡਿਆ ਸੀ ਗਿੱਦੜ ਤੇ ਅੱਜ ਉਹਦਾ ਦਾਅ ਲੱਗ ਗਿਆ ਸੀ। ਡੇਰੇ ਤੇ ਕੋਈ ਨਹੀਂ, ਪੱਠੇ ਵੱਢਣ ਡਏ ਹਾਂ ਤੇ ਪਿੱਛੋਂ ਆਇਆ ਜਨਾਬ ਜੀ, ਉਹ ਨਾ ਲੈ ਗਿਆ, ਝਪੱਟਾ ਮਾਰਿਆ ਉਹਨੇ ਪੂਰਾ। ਹਾਂ ਜੀ, ਪੂਰੀ ਉਹਨੇ ਨਾ ਪਲੈਨਿੰਗ ਨਾਲ ਝਪੱਟਾ ਮਾਰਿਆ ਤੇ ਮੁਰਗੀ ਨਾ ਭੱਜਣ ਜੋਗੀ ਨਹੀਂ ਛੱਡੀ ਉਹਨੇ ਤੇ ਉਹ ਲੈ ਗਿਆ ਪਰਾਂ ਪੈਲੀਆਂ ਨੂੰ। ਇਹ ਬੰਦੇ ਜੇਹੜੇ ਨਾ, ਇਹ ਡੇਰੇ ਦੇ ਕੋਲ ਖਲੋਤੇ ਰਹੇ ਨੇਂ, ਇਹਨਾਂ ਜਨਾਬ ਨਾ ਗਿੱਦੜ ਭਜਾਇਆ ਨਹੀਂ ਐ।
ਛੱਡیا نہ ہووے کسے دا کم نہ، ایہہ ویڈیو پا کے کسے دا کم نہ چھڈو۔
ਆਹੋ।
ہیں؟
ਲਓ ਜੀ, ਹਾਂ ਬਈ, ਕਥੇ ਲੈ ਗਿਆ ਮੁਰਗੀ?
ਹਾਂ। ਅੱਜ ਦੱਸ ਕਿਵੇਂ ਚੁੱਕ ਕੇ ਲੈ ਗਿਆ?
ਕਿਵੇਂ ਚੁੱਕ ਕੇ ਲੈ ਗਿਆ? ਹੈਂ? ਤੂੰ ਅੱਜ ਆਇਆ ਤੇ ਅੱਜ ਲੈ ਗਿਆ ਮੁਰਗੀ।
ਬਾਹਰ ਕਿੰਨੇ ਕੱਢੀਆਂ?
ਇਹਨੇ ਕੱਢੀਆਂ ਸੀ, ਇਹਨੇ ਕੱਢੀਆਂ ਸੀ।
ਹਾਜੀ ਨੂੰ ਇਹ ਵੀ ਦੱਸ ਉਹਨੇ ਕਿੱਥੇ ਜਾ ਕੇ ਲੂਣ ਮਿਰਚਾਂ ਲਾ ਕੇ کھادی۔
ਲੂਣ ਮਿਰਚ ਲਾ ਖਾਧੀਆਂ ਕੋਈ ਨਹੀਂ ਫੇਰ ਉਹਨੇ?
ਨਹੀਂ ਖਾਧੀ, ਉਹ ਤੇ ਲੈ ਗਿਆ ਸੀ।
کتھے؟
ਉਹ ਬੜੀ ਦੂਰ।
کنے کو دور؟
ਬੜੀ ਦੂਰ।
ਲਓ ਜੀ, ਆਹ ਮੁਰਗੀਆਂ ਰਹਿ ਗਈਆਂ ਨੇਂ ਹੁਣ। ਕਿੰਨੀਆਂ? 16 ਸੀ, 15 ਰਹਿ ਗਈਆਂ?
ਨਹੀਂ, 20।
ਨਹੀਂ, 20, 15 ਰਹਿ ਗਈਆਂ ਨੇਂ। ਚਲੋ ਅੱਲਾ ਖੈਰ ਕਰੇ। ਵੇਖੋ, ਮੈਂ ਤੇ ਕਹਿਣਾ ਯਾਰ ਚਾਚਾ ਕਰ ਕੁਰ ਲਈਏ ਇਹਨਾਂ ਨੂੰ।
ਆਹੋ, ਤੇ اک اک کر کے ہن کھانی نیں۔
ਹੁਣ ਵੇਚਣੀ ਸ਼ੁਰੂ ਕਰ ਦੇਣੀ ਮੁਰਗੀ।
ਨਹੀਂ ਵੇਚਣੀ, ਖਾ ਲਈਏ ਮੈਂ ਤਾਂ ਕਹਿਣਾ ਪਹਿਲੇ।
ਪਹਿਲੇ ਇੱਕ ਇੱਕ ਵੇਚਣੀ ਸਾਰਿਆਂ ਨੂੰ, ਫੇਰ ਬਾਅਦ ਚ ਖਾਣਾ।
ਆਹੋ, ਤੇ ਇੱਕ ਇੱਕ ਤੇ ਸਾਨੂੰ ਫੜਾ, ਅਸੀਂ ਤੇ ਖਾਈਏ ਤਿੰਨ ਤਿੰਨ।
ਆਹੋ ਯਾਰ, ਵੇਚ ਦੇ ਸਾਨੂੰ, 300-300 ਦੀ ਮੁਰਗੀ ਵੇਚ ਦੇ ਸਾਨੂੰ।
300, 300 ਦੀ?
ਹਾਂ।
300 ਦੀ ਇੱਕ ਵੀ ਨਹੀਂ ਆਣੀ ਮੁਰਗੀ।
ہور کنے کنے دی؟
ਤੁਸੀਂ ਗਿੱਦੜ ਨੂੰ ਖਵਾ ਲੈਣੀ ਆ ਤੇ ਸਾਨੂੰ ਮੁਰਗੀ ਨਹੀਂ ਖਵਾਣੀ ਤੁਸੀਂ, ਹਨਾ?
گدڑ 300 وی نہیں دتا۔
ਹਾਂ ਜੀ, ਗਿੱਦੜ ਫ੍ਰੀ ਖਾਤੇ ਦਾਅ ਲਾ ਗਿਆ ਇਹਨਾਂ ਨੂੰ। ਆਓ ਜੀ, ਹੁਣ ਚਲੋ ਪੱਠੇ ਪੁੱਠੇ ਪਾਉਣ ਦਾ ਨਾ ਟਾਈਮ ਹੋ ਗਿਆ, ਪਾਣੀ ਪੂਣੀ ਡਾਹੁੰਦੇ ਆਂ ਤੇ ਇਹਨਾਂ ਨੂੰ ਪੱਠੇ ਪੁੱਠੇ ਪਾਉਂਦੇ ਆਂ। ਲਓ ਜੀ, ਅਸੀਂ ਹੁਣ ਕਰਨ ਲੱਗੇ ਆਂ ਇੱਕ ਫਨੀ ਵੀਡੀਓ ਸ਼ੂਟ ਤੇ ਸਾਰੇ ਜਣੇ ਹੋ ਗਏ ਆਂ ਅਸੀਂ ਇਕੱਠੇ ਤੇ ਵੀਡੀਓ ਹੁਣ ਕਰਦੇ ਆਂ ਸ਼ੂਟ। ਤੇ ਲਓ ਜੀ ਸਰ, ਵਿਖਾਓ।
لیاؤ جی۔ اوئے، ہتھ آ گئے۔
ਚਲੋ ਜੀ, ਚਲੋ ਜੀ ਮਾਮੂ ਜੀ, ਹੁਣ
ਉਹ ਵੀਡੀਓ ਬਣਾ ਤੇ ਬਣਾਵੇ।
ویڈیو اوہ بناؤندے آ۔
ਨਹੀਂ، دوجی۔
کیہڑی دوجی؟ آ وے، میں میں وی وچ ای آنا۔
وچ آنا توں وی۔
اوہ اک حساب دے نالے ਵਲੌਗ ਬਣਨ ਡਏ ਆ ਤੇ ਨਾਲੇ ਆਪਾਂ ਵੀਡੀਓ ਦੀ۔
ایہہ وچ نہیں آؤنا ایہنے، ایہہ باہر۔
ਹਾਂ, ਚਲੋ ਚੱਲ ਪਿੱਛੋਂ ਆ ਨਾ, ਸ਼ੁਰੂ ਕਰਦੇ ਆਂ।
ਕੋਈ ਨਹੀਂ, ਨੇੜੇ ਵੀ ਹੋਏ।
تے نیڑے ہو۔ نیڑے اوسے ٹائم تے بول پیندی اے۔ اوسے ٹائم تے بول پیندی۔
تھوڑا پچھوں آ جا نا بھائی، سیٹ اپ لاؤن نے پہلے، اس طرح ہی ویڈیو سیٹ اپ لا رہے آں پورا پہلے۔
وی نہیں، نیڑے ہو یار۔ کالر صحیح کر۔
میں ایتھے کھلونا پچھوں۔
کالر نہیں تیرا صحیح ہوندا۔
لو۔
مامے نے تے انج عینکاں شینکاں لا لئیاں۔
میں وی آنا وچ۔ چل۔ چلو جی۔
لے، اگاں پچھاں ہو گئے۔
اصل جی پاکستان بنیا اے، ہن تک میرے حساب نال تن واری۔
اچھا۔
پہلا بنایا جناح محمد۔
ہاں، محمد جناح۔
ہاں جی، اوہناں بنایا۔ اس بعد واہوا دیاں بعد
بولیا نہیں جاندا بندے کولوں، ہیں۔
خیال آیا۔ اوہ ہے جی 807 توں پتہ نہیں 408 35 ہے۔
ہاں، موٹر سائیکل دا ہینڈل والا۔
ڈکیجا ہویا سر، میں آپ کو دس۔ اوہنے بڑی کوشش کیتی جی۔ اچھا۔ مینوں لگدا ہن کہہ رہے
<laughs>
باجی مریم جیہڑا ڈھوا کے نواں بنا رہی نا سر، اوہ بڑا صحیح لگ رہیا اے بئی۔
بس کرو۔
کہ سارا پلستر ہی۔
ہیلو۔
وی آپ کو دسنا بھئی جو کجھ وی آ نا پہلے سر۔
مریم ڈھائی جا رہی۔
باجی ڈھا کے، باجی اتے کھلو کے ڈھوا رہی اے۔ تے نواں بنا رہی اے۔
مامے نوں بھاجی جھاکا آ رہیا۔ بس کر۔
بس کر دے۔
بڑا لما کم۔ چل بس۔
کنا کو لما؟
لو جی، ساڈی ویڈیو شوٹ ہو گئی۔ ماما جا ہن گھر جا، ددھ لے آ جا کے۔ ایہہ مامے دے بھاجی چینل تے آئے گی۔ لو جی، بارش پین ڈئی اے تے ڈنگر ڈونگر اسیں تے بھائی لے چو تے بارش جڑ پئی آ۔ تے ایتھے ایہہ بیٹھے آں اندر ای حویلی چ ای۔ چاچا وی سنگڑیا پیا لگدا، چاچے نوں ٹھنڈ لگن۔ کیوں چاچا، ٹھنڈ تے نہیں لگن ڈئی آ چاچا؟
نہیں، اج نہیں لگدی۔
اج نہیں لگنی ٹھنڈ، کیوں؟ اج پٹھے آپاں ٹائم نال وڈھ لئے تاں۔
یار، جدوں ہوئے ویہلے گئے، ہن پٹھے پاؤنے نیں۔ اللہ دیسی 10 منٹ ٹائم تے پٹھے پُٹھے کر کے چل۔
چلو۔ ٹائم نال کم کنجی یار اپنا۔
ਪੂਰਾ ہن ਠੰਡ ਵਾਲਾ ਮਾਹੌਲ ਬਣ ਗਿਆ, ਠੰਡ ਵਾਲਾ। ਮਾਸ਼ਾਅੱਲਾ ਰੋਜ਼ੇ ਵੀ ਆਉਂਦੇ ਨੇ ਤੇ ਮੌਸਮ ਅੱਲਾ ਪਾਕ ਨੇ ਠੰਡਾ ਕਰ ਦਿੱਤਾ। ਲਓ ਜੀ, ਆਪਾਂ ਨਾ ਕਰ ਕੇ ਡੰਗਰ ਡੁੰਗਰ ਅੰਦਰ ਤੇ ਹੁਣ ਜਿਹੜਾ ਨਾ ਸਾਡਾ ਫਿਰ ਪਲਾਨ ਬਣ ਗਿਆ ਕਿ ਚਾਚੇ ਨੂੰ ਵੀ ਲੈ ਕੇ ਆਇਆ ਨਾਲ ਤੇ ਫਨੀ ਕਲਿੱਪ ਅਸੀਂ ਬਣਾਉਣਾ ਆ, ਉਹ ਅਸੀਂ ਬਣਾਵਾਂਗੇ।
ਮੈਂ ਵੀ ਬਸ ਹਾਂ।
ਬਹਿ ਜਾਓ, ਬਹਿ ਜਾਓ, ਚਲੋ।
ਹਾਂ ਜੀ।
ਤੇ ਤੇਰਾ ਪਿਓ?
ਓਏ ਵੀ ਮੁਸੱਲੀ ਆ, ਬੱਚੂ ਥੋੜਾ।
ਚਾਚਾ ਜਿਹੜਾ ਨਾ
ਮੈਂ ਹੁਣ ਪੁੱਛਾਂਗਾ।
ਚਲੋ, ਇੱਕ, ਦੋ, ਤਿੰਨ, ਸਟਾਰਟ।
ਤੈਨੂੰ ਆਖਣਾ, ਤੂੰ ਮੇਰੇ ਲਈ ਵੇਖਣਾ।
ਚਲੋ, ਇਹ ਚੱਲ।
ਤੁਸੀਂ ਕੌਣ ਹੋ?
ਅਸੀਂ ਮੁਸੱਲੀ।
ਤੂੰ ਮੁਸੱਲੀ ਹੈ?
ਹਾਂ ਜੀ।
ਤੇ ਤੇਰਾ ਪਿਓ?
ਉਹ ਵੀ ਮੁਸੱਲੀ।
ਹੱਸਣ ਦਾ ਵੱਲ ਆਉਂਦਾ ਈ?
ਬਣ ਗਈ, ਬਣ ਗਈ, ਬਣ ਗਈ ਬਈ ਚਾਚਾ, ਬਣ ਗਈ, ਬਣ ਗਈ, ਬਣ ਗਈ ਯਾਰ। ਲਓ ਜੀ, ਆਪਾਂ ਨਾ ਹੋ ਗਏ ਹੁਣ ਵਿਹਲੇ ਤੇ ਇੱਥੇ ਕਰਦੇ ਆਪਾਂ ਵੀਡੀਓ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।